ਲੋ ਵੀ ਪਹੁੰਚ ਚੁੱਕੇ ਆ ਗੁਰਦੁਆਰਾ ਸਾਹਿਬ ਤੇ ਭੀੜ ਬਹੁਤ ਹੈ, ਮੇਲੇ ਵਾਲਾ ਮਾਹੌਲ ਬਣਿਆ ਪਿਆ ਇਹ ਤਾਂ ਪੂਰਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਤੁਹਾਡਾ ਆਪਣਾ Alvy Chahal ਤੇ welcome ਕਰਦੇ ਹਾਂ ਸਾਡੇ ਨਵੇਂ Vlog ਦੇ ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਸਾਡੇ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਦੋ ਹਜ਼ਾਰ ਛੱਬੀ ਸਾਰਿਆਂ ਲਈ ਵਧੀਆ ਹੋਵੇ,
ਮੁਬਾਰਕਾਂ ਸਾਰਿਆਂ ਨੂੰ, ਮੁਬਾਰਕਾਂ, ਵਧੀਆ ਰਹੇ ਛੱਬੀ।
ਛੱਬੀ ਸਾਰਿਆਂ ਲਈ ਵਧੀਆ ਰਵੇ, ਪੱਚੀ ਸਾਰਿਆਂ ਲਈ ਵਧੀਆ ਗਿਆ ਤੇ ਛੱਬੀ ਸਾਰਿਆਂ ਲਈ ਵਧੀਆ ਹੋਵੇ। ਤੇ ਅੱਜ ਹੈ ਜੀ ਇੱਕ ਤਰੀਕ, ਇੱਕ ਜਨਵਰੀ ਦੋ ਹਜ਼ਾਰ ਛੱਬੀ ਤੇ ਅੱਜ ਹੈਗਾ ਆਪਣਾ ਇਸ ਸਾਲ ਦਾ ਪਹਿਲਾ Vlog। ਤੇ ਪਹਿਲਾ Vlog ਆਪਾਂ ਸ਼ੁਰੂ ਕਰਾਂਗੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਸ਼ੁਰੂਆਤ ਕਰਾਂਗੇ ਇਸ Vlog ਦੀ। ਤੇ ਆਪਾਂ ਇਸ ਸਾਲ Vlog ਹੀ Vlog ਕਰ ਦੇਣੇ ਨੇ। ਸੋ ਪਿਛਲੇ ਵਲੋਗਾਂ ਨੂੰ ਤੁਸੀਂ ਪਿਆਰ ਦਿੱਤਾ, ਇਸ Vlog ਨੂੰ ਵੀ ਪਿਆਰ ਦਿਓ, ਆਉਣ ਵਾਲੇ ਵਲੋਗਾਂ ਨੂੰ ਵੀ ਪਿਆਰ ਦਿਓ। ਤੇ ਹੁਣ ਮਿਲਦੇ ਹਾਂ ਤੁਹਾਨੂੰ ਰੈਡੀ ਸ਼ੈਡੀ ਹੋ ਕੇ। ਸਤਿ ਸ੍ਰੀ ਅਕਾਲ ਜੀ,
ਸਤਿ ਸ੍ਰੀ ਅਕਾਲ ਜੀ, Happy new year ਜੀ ਸਾਰਿਆਂ ਨੂੰ ਮੇਰੇ ਵੱਲੋਂ।
happy new year ਜੀ।
ਚੜ੍ਹਦੀ ਕਲਾ 'ਚ ਰਹੋ। ਛੱਬੀ ਤੁਹਾਡੇ ਲਈ ਬਹੁਤ ਵਧੀਆ ਹੋਏ, ਸਾਡੇ ਲਈ ਵਧੀਆ ਹੋਏ। ਪੱਚੀ ਵਧੀਆ ਨਿਕਲਿਆ, ਉਹਦੇ ਲਈ ਧੰਨਵਾਦ ਪਰਮਾਤਮਾ ਦਾ।
ਹੂੰ
ਤੇ ਛੱਬੀ ਵੀ ਤੁਹਾਡਾ ਸਾਰਿਆਂ ਦਾ ਬਹੁਤ ਵਧੀਆ ਨਿਕਲੇ। ਤੇ
ਅੱਜ ਇਹ ਚੱਲਿਆ ਜੀ ਬੋਲਟ ਦੇ ਉੱਤੇ, ਪਤਾ ਨਹੀਂ ਕਿੱਧਰ ਨੂੰ ਲੰਘਣ ਲੱਗਿਆ ਇਹ ਨਵੀਂ ਲੌਂਗ ਰੂਟ।
ਅੱਜ ਲੰਘਦਿਆਂ ਹੀ ਅੱਜ ਆਈਏ, ਦਰਸ਼ਨ ਮੇਲੇ ਕਰ ਆਈ ਪਰਮਾਤਮਾ ਦੇ, ਧੰਨਵਾਦ ਕਰ ਆਈਏ।
ਹੂੰ ਚੱਲ ਚੱਲ ਕਢਾ ਗੱਡੀ ਬਾਹਰ ਫਿਰ। ਹੁਣ ਆਪਾਂ ਚੱਲ ਕੇ ਆਉਂਦੇ ਆ ਥੋੜਾ ਜਿਹਾ ਮਾਰਕੀਟ, ਮੈਨੂੰ ਕੰਮ ਹੈ। ਮੰਮੀ ਹੋਰੀ ਹੁੰਦੇ ਨੇ ਤਿਆਰ ਤੇ ਫਿਰ ਆਪਾਂ ਚੱਲਾਂਗੇ ਗੁਰਦੁਆਰਾ ਸਾਹਿਬ, ਸ਼ੁਕਰਾਨਾ ਕਰਕੇ ਆਵਾਂਗੇ। ਤੇ ਡਿਸਕਾਂ ਪਵਾ ਕੇ ਗੱਡੀ ਬਹੁਤ ਇੰਪਰੂਵ ਹੋ ਗਈ ਯਾਰ। ਤੇ ਅੱਜ ਅੱਜ ਮੀਂਹ ਵੀ ਪਿਆ ਹੈ ਕਈ ਜਗ੍ਹਾ ਤੇ ਕਹਿੰਦੇ, ਤੇ ਅੱਜ ਆਪਣੇ ਵੀ ਮੀਂਹ ਪਿਆ, ਤੁਹਾਡੇ ਵੀ ਪਿਆ ਮੀਂਹ। ਅੱਜ ਮੌਸਮ ਥੋੜਾ ਜਿਹਾ ਠੀਕ ਹੈ, ਅੱਜ ਧੁੰਦ ਘੱਟ ਆ। ਸੋ ਚਲੋ ਚੱਲਦੇ ਹਾਂ ਤੇ ਫਿਰ ਤੁਹਾਨੂੰ ਮਿਲਾਉਂਦੇ ਹਾਂ ਸਾਰਿਆਂ ਦੇ ਨਾਲ, ਕਿਉਂਕਿ ਆਪਾਂ ਸਾਰੇ ਜਾਣੇ ਹੀ ਚੱਲਾਂਗੇ। ਤਾਈ ਜੀ ਹੋਰੀ ਵੀ ਚੱਲਣਗੇ, ਇੱਧਰੋਂ ਚਾਚਾ ਚਾਚੀ ਹੋਰੀ ਵੀ ਚੱਲਣਗੇ। ਸੋ ਸਾਰੇ ਜਾਣੇ ਚੱਲਦੇ ਹਾਂ, ਮੱਥਾ ਟੇਕ ਕੇ ਆਉਂਦੇ ਹਾਂ। ਲਓ ਵੀ ਮਿੱਤਰੋ ਤੇ ਪਿਆਰਿਓ, ਨਵੇਂ ਸਾਲ ਤੇ ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ ਮਸਤੂਆਣਾ ਸਾਹਿਬ। ਮਿਲੋ ਦਮਨ ਦਮਨ ਮੰਮੀ ਮਾਸੀ ਜੀ ਵੀ ਆ ਗਏ, ਇੱਕ ਸਵਾਰੀ ਨੂੰ ਹੋਰ ਬਿਠਾਉਂਦੇ ਆ ਤੇ ਫਿਰ ਅਸੀਂ ਚੱਲਦੇ ਆ ਮਸਤੂਆਣਾ ਸਾਹਿਬ, ਕਰਾਉਂਦੇ ਆ ਤੁਹਾਨੂੰ ਦਰਸ਼ਨ ਮੇਲੇ।
ਇਸ਼ਨਾਨ ਕਰਾ ਕੇ ਲਿਆ, ਇਸ਼ਨਾਨ ਕਰਨ ਲਿਆ।
ਤੀਰਥ ਯਾਤਰਾ ਤੇ ਚੱਲੇ ਆ
ਹਾਂ, ਤੀਰਥ ਯਾਤਰਾ ਤੇ।
ਆਪਾਂ। ਫਿਰ ਜੇ ਇੱਕ ਜਨਵਰੀ ਨਹਾਵਾਂਗੇ ਫਿਰ ਪੂਰੇ ਸਾਲ ਸਿਆਲ ਫਿਰ ਇਸ਼ਨਾਨ ਕਰਦੇ ਰਵਾਂਗੇ ਨਾ।
ਮੈਂ ਤਾਂ ਪਿਛਲੇ ਸਾਲ ਦਾ ਨਹਾਤਾ ਹੋਇਆ।
ਇਹ ਰਾਤੀ ਦਸ ਵਜੇ ਨਹਾਤੇ।
ਹਾਂ।
ਨਹੀਂ ਸੁਣਨਾ ਕਿਆ ਹੈ।
ਵੀ ਅਸੀਂ ਹੁਣ ਮਤਲਬ ਥੋੜਾ ਜਿਹਾ ਪਹਾੜੀ ਇਲਾਕੇ 'ਚ ਆ ਗਏ ਆ, ਇੱਥੇ ਥੋੜਾ ਜਿਹਾ ਆਫ ਰੋਡਿੰਗ ਕਰਨੀ ਪੈਂਦੀ ਸਾਨੂੰ।
ਨਾ ਬਸ
ਇਹ ਨਹੀਂ ਬਣਦਾ, ਜਿੱਦਣ ਇਹ ਬਣ ਜੂ ਨਾ, ਮੈਂ ਕਹਿੰਦਾ ਉਦਣ ਸੰਗਰੂਰ ਦੀ ਜੂਨ ਸੁਧਰ ਜੇਗੀ।
ਸੰਗਰੂਰ ਦੀ
ਇਹ ਨਾ ਰੋਡ ਨਾ ਜਿਵੇਂ ਉਹ ਨੀ ਸਮਾਣੇ ਵਾਲਾ, ਇਹ ਉਵੇਂ ਆ, ਇਹ ਬਣਦਾ ਮਗਰੋਂ, ਇਹ ਪਹਿਲਾਂ ਟੁੱਟ ਇਹਦਾ ਉਹ ਹਾਲ ਏ।
ਟੁੱਟ ਜਾਂਦਾ। ਚੰਗੀ ਭਲੀ ਰੋੜੀ ਜੀ ਪਈ ਸੀ, ਨਜ਼ਰ ਹੀ ਲੱਗ ਗਈ ਵਿਚਾਰੇ ਨੂੰ, ਫਿਰ ਉਦੋਂ ਬਾਅਦ ਚ ਬਣਿਆ ਹੀ ਨਹੀਂ।
ਰੋੜੀ ਕਾਦੀ ਪਏ, ਚੱਕ ਕੇ ਲੋਕ ਘਰੇ ਲੈ ਜਾਂਦੇ ਆ, ਚੱਕ ਕੇ ਆਪਣੇ ਪਾਣੇ। ਬਿਹਾਰ ਵਾਲਾ ਕੰਮ ਇੱਥੇ ਹੋਇਆ ਪਿਆ, ਮੜੀ ਰੋੜੀ ਪੈਂਦੀ ਹੈ, ਲੋ ਵੀ ਚਲੋ ਵੀ ਆਪਣੇ ਪਾ ਲਈਏ ਬਾਹਰ ਅੱਗੇ।
ਉਹ ਜਿਵੇਂ ਬਰਨਾਲਾ। ਲੋ ਵੀ ਪਹੁੰਚ ਚੁੱਕੇ ਆ ਗੁਰਦੁਆਰਾ ਸਾਹਿਬ ਤੇ ਭੀੜ ਬਹੁਤ ਹੈ। ਇਧਰੋਂ ਚਲੋ, ਆ ਵੀ ਹੈਗਾ ਗੇਟ।
ਅੱਛਾ।
ਹਾਂ, ਕਰੋ ਚੈੱਕ। ਅੱਜ ਤਾਂ ਭੀੜ ਹੀ ਬਹੁਤ ਆ ਦਮਨ ਓਏ, ਮੇਲੇ ਵਾਲਾ ਮਾਹੌਲ ਬਣਿਆ ਪਿਆ ਅੱਜ ਤਾਂ ਪੂਰਾ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ। ਜਪ ਲੋ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ।
ਲੋ ਵੀ ਬਾਈ ਤੋਂ ਲੈਣੇ ਪਕੌੜੇ। ਲੋ ਵੀ ਮਿੱਤਰੋ, ਕਰਕੇ ਦਰਸ਼ਨ ਮੇਲੇ ਲੈ ਕੇ ਪਕੌੜੇ ਆਪਾਂ ਪਹੁੰਚ ਚੁੱਕੇ ਹਾਂ ਪਾਰਕਿੰਗ 'ਚ। ਦਰਸ਼ਨ ਮੇਲੇ ਕਰ ਲਏ ਜੀ, ਭੀੜ ਬਹੁਤ ਜ਼ਿਆਦਾ ਜੀ।
ਤਿੰਨ ਕੋਟੀਆਂ ਨੇ ਮੇਰੇ।
ਤੇ ਪਿਛਲੇ ਪਾਸੇ ਚੱਲੇ ਨਹੀਂ।
ਚਲੋ।
ਚਲੋ ਬਈ, ਪਕੌੜੇ ਛਕਾਈਏ ਤੁਹਾਨੂੰ। ਹੈਰੀ ਹੋਰੀ ਗਏ ਪਿਛਲੇ ਗੁਰਦੁਆਰਿਆਂ 'ਚ, ਆਪਾਂ ਚੱਲੇ ਹਾਂ ਹੁਣ ਪਹਿਲੇ ਗੁਰਦੁਆਰੇ ਹੀ ਮੱਥਾ ਟੇਕ ਕੇ, ਕਿਉਂਕਿ ਅੱਜ ਭੀੜ ਜ਼ਿਆਦਾ।
ਘਰ ਨੂੰ ਹੀ ਵਾਪਸ ਜਾਣਾ।
ਹਾਂ, ਮੋੜ ਲੈਣ ਦੋ, ਮੋੜ ਲੈਣ ਦੋ ਅੰਮਾ। ਹਾਂ, ਹੁਣ ਦਮਨ ਜੀ ਕਰ ਰਹੇ ਨੇ ਡਰਾਈਵ। ਰਸ਼ ਅੱਜ ਬਹੁਤ ਜ਼ਿਆਦਾ ਹੈ ਮਸਤੂਆਣਾ ਸਾਹਿਬ ਤੇ ਮੇਲੇ ਵਾਲਾ ਮਾਹੌਲ ਚੱਲ ਬਣਿਆ ਪਿਆ। ਇੰਨਾ ਅਸੀਂ ਸੋਚਿਆ ਨਹੀਂ ਸੀ ਵੀ ਇੰਨਾ ਇੰਨੀ ਸੰਗਤ ਆਊਗੀ, ਪਰ ਸੰਗਤ ਬਹੁਤ ਹੈ। ਤੇ ਇਕੱਲੇ ਅਸੀਂ ਨਹੀਂ ਸ਼ੁਕਰਾਨਾ ਕਰਨ ਪਹੁੰਚੇ, ਸਾਰੀ ਦੁਨੀਆ ਸ਼ੁਕਰਾਨਾ ਕਰਨ ਪਹੁੰਚੀ। ਹਾਂ।
ਸਾਡੇ ਬਣੇ ਰੱਬ ਨੂੰ ਬਾਹਲਾ ਮੰਨਦੇ ਆ।
ਮਹਾਰਾਜ। ਪਰ ਇਹ ਆ ਵੀ ਪਿਛਲੇ ਕੁਝ ਸਾਲਾਂ 'ਚ ਨਾ ਵਾਹਿਗੁਰੂ ਵੱਲ, ਪ੍ਰਮਾਤਮਾ ਵੱਲ ਦੁਨੀਆ ਬਹੁਤ ਲੱਗ ਰਹੀ ਹੈ। ਪਹਿਲਾਂ ਪਹਿਲਾਂ ਨਹੀਂ ਸੀ ਹੈਗਾ ਇੰਨਾ, ਪੱਬਾਂ ਪੱਬਾਂ ਕਲੱਬਾਂ 'ਚ ਹੀ ਮਿਲਦੇ ਸੀ।
ਸਰਹੰਦ ਐਤਕਾਂ ਇੰਨੀ ਜ਼ਿਆਦੀ ਦੁਨੀਆ ਸੀ, ਬਹੁਤ
ਹਾਂ
ਜੇ ਮਤਲਬ ਜੇ ਆਪਾਂ ਕਹਿਣ ਦੇ ਆ ਨਾ ਕਿ
ਇਕੱਠ ਸੀ।
ਹਾਂ
ਕਲਯੁੱਗ ਆਪਣੇ ਜੋਰਾਂ ਤੇ ਆ, ਤੇ ਇਧਰੋਂ ਪ੍ਰਮਾਤਮਾ ਦਾ ਵੀ ਨਾ ਜੋਰਾਂ ਤੇ ਆ।
ਹਾਂ,
ਦੋਨੋਂ ਪਾਸੇ ਮੁਕਾਬਲਾ ਚੱਲਣ ਡਿਆ ਫੁੱਲ, ਉਧਰ ਵੀ ਚੱਲਣ ਡਿਆ, ਇੱਧਰ ਵੀ ਚੱਲਣ ਡਿਆ।
ਹਾਂ, ਸਹੀ ਸਹੀ ਗੱਲ ਹੈ।
ਅਨੰਦਪੁਰ ਸਾਹਿਬ ਹੁਣ ਪੰਜ ਕੁ ਸਾਲਾਂ ਤੋਂ ਤਾਂ ਬਾਹਲਾ ਹੀ ਜ਼ਿਆਦਾ ਹੈ, ਐਤਕਾਂ ਤੇ ਕਹਿੰਦੇ ਕੋਈ ਦੁਨੀਆ ਸੀ।
ਹੂੰ ਹੂੰ
ਬਹੁਤ ਸੀ। ਫਤਿਹਗੜ੍ਹ ਸਾਹਿਬ ਵੀ ਐਤਕੀ ਰਿਕਾਰਡ ਟੁੱਟੇ ਨੇ ਸਾਰੇ। ਹੁਣ ਆਹ ਹੁਣ ਗੁਰਦੁਆਰਾ ਸਾਹਿਬ ਵੀ ਪੂਰਾ ਮਾਹੌਲ ਸੀ। ਰਾਤ ਪਰਖ ਦੱਸਦਾ ਸੀ, ਜਿਵੇਂ ਆਪਾਂ ਚਲੋ ਸਿੱਖ ਧਰਮ ਚੋਂ ਆ ਤੇ ਹਿੰਦੂ ਧਰਮ ਵਾਲੇ ਜਿੰਨੇ ਸੀ ਮੰਦਿਰ ਸਾਰੇ ਹੀ ਭਰੇ ਪਏ ਸੀ ਰਾਤ।
ਹਾਂ
ਉਹ ਵੇਖੇ ਜਿਹੜੇ ਉਹ ਲੰਗਰ ਲੱਗਿਆ ਸੀ ਤੇ ਮੁਸਲਮਾਨਾਂ ਨੇ ਲੰਗਰ ਲਾ ਕੇ ਬਾਬਿਆਂ ਨੇ ਉਹ ਮੁਸਲਮਾਨ ਨੂੰ ਸਰੋਪਾ ਪਾਇਆ, ਵੇਖੀ ਸੀ ਵੀਡੀਓ?
ਅਰੇ ਹਾਂ, ਉਹ ਮੰਦਰਾਂ ਚ
ਹਾਂ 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 ਹਾਂ
ਬਹੁਤ ਉਹ ਆਂਦੇ ਸੀ ਹੁਣ ਸਿੱਖ ਧਰਮ ਨਾਲ ਵੀ ਆਪਣੇ ਜੁੜਨਾ ਹੈ।
ਹਾਂ।
ਬੜੇ ਸਿੱਖ ਧਰਮ ਨਾਲ ਬਹੁਤ ਜ਼ਿਆਦੀ ਦੁਨੀਆ ਜੁੜੀ।
ਬਹੁਤ ਜ਼ਿਆਦਾ ਦੁਨੀਆ ਚ।
ਮਤਲਬ ਕਹਿਣ ਦਾ ਭਾਵ ਇਹ ਹੈ ਵੀ ਪ੍ਰਮਾਤਮਾ ਵਾਲੇ ਪਾਸੇ ਝੁਕਾਅ ਹੁਣ ਲੋਕਾਂ ਦਾ ਹੋ ਗਿਆ ਤੇ
ਹੁਣ ਲੋਕਾਂ ਨੂੰ ਜਿਵੇਂ ਜਿਵੇਂ ਪਤਾ ਲੱਗਦਾ ਵੀ ਧਰਮ ਕੁਛ ਨਹੀਂ ਤੇ ਮਾਲ
ਹਾਂ
ਅਸਲ ਗੱਲ ਪਤਾ ਕੀ, ਡੈਡੀ ਕਹਿੰਦੇ ਹੁੰਦੇ ਸੀ ਕਿ ਯੁੱਗ ਜਦੋਂ ਬਦਲਦਾ, ਇਹ ਨਹੀਂ ਹੈ ਕਿ ਦੁਨੀਆ ਮੁੱਕ ਜਾਂਦੀ ਹੈ।
ਹਾਂ
ਲੋਕਾਂ ਦੇ ਮਤਲਬ ਦਿਲ, ਦਿਮਾਗ, ਸੋਚ ਚੰਗੇ ਪਾਸੇ ਵੱਲ ਨੂੰ ਚੱਲ ਪੈਂਦੀ ਹੈ।
ਹਾਂ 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 ਹਾਂ
ਉਹ ਮਤਲਬ ਉਹਨਾਂ ਦੇ ਵਿਚਾਰ ਬਦਲਦੇ ਨੇ ਤੇ ਯੁੱਗ ਬਦਲ ਜਾਂਦਾ ਹੈ।
ਹੂੰ
ਜਦੋਂ ਮਾੜੇ ਪਾਸੇ ਨੂੰ ਚੱਲਦੀ ਹੈ, ਚਲੀ ਜਾਂਦੀ ਹੈ ਉਦੋਂ ਉਹ, ਤੇ ਜਦੋਂ ਹੁਣ ਚੰਗੇ ਪਾਸੇ ਨੂੰ ਚੱਲੇਗੀ, ਉਹ ਯੁੱਗ ਬਦਲ ਜਾਣਾ।
ਬਸ ਆਹ ਜੁੱਗ ਹੀ
ਕੁਛ ਪਤਾ ਕੀ
ਇਹ ਯੁੱਗ ਬਦਲ ਰਿਹਾ।
ਬਦਲਦਾ।
ਹੂੰ
ਲਾਲ, ਜਦੋਂ ਦੇ ਆ ਧਰਨੇ ਤੇ ਬਾਂਗਰੂ ਇਕੱਠੇ ਹੋਏ ਨੂੰ ਵੇਂਦੇ ਰਹੇ ਨੇ ਨਾ ਸਿੱਖਾਂ ਦਾ ਸਿਸਟਮ,
ਹਾਂ
ਹਾਂ ਹਾਂ ਹਾਂ ਹਾਂ ਉਹੀ ਉਹੀ ਹੈ ਨਾ, ਕੁਛ
ਉਦੋਂ ਦੀ ਦੁਨੀਆ ਸਾਰੀ ਹਰਿਆਣੇ
ਹਾਂ ਹਾਂ
ਪਿਛਲੇ ਕੁਛ ਸਾਲਾਂ ਤੋਂ
ਦੇ ਹਿੰਦੂ ਲੋਕ ਵੀ ਸਾਰੇ ਗੁਰਦੁਆਰਿਆਂ 'ਚ ਜਾ ਜਾ ਮੱਥਾ ਟੇਕਦੇ।
ਜ਼ਿਆਦਾ ਮੰਨਦੇ ਨੇ। ਹਾਂ
ਪਿਛਲੇ ਕੁਛ ਸਾਲਾਂ ਤੋਂ ਲੋਕਾਂ 'ਚ ਏਕਤਾ, ਪਿਆਰ, ਇਹ
ਹਾਂ, ਬਹੁਤ
ਹਾਂ, ਵਧਣ ਲੱਗ ਗਿਆ।
ਚੀਜ਼ਾਂ ਵਧੀਆਂ ਨੇ ਅੱਗੇ ਨਾਲੋਂ।
ਸਿਰਫ ਇਹ ਧਰਨਿਆਂ ਧਰਨਿਆਂ ਕਰਕੇ
ਹਾਂ
ਹੂੰ
ਉਦੋਂ ਦਾ ਲੋਕਾਂ ਦਾ ਬਹੁਤ ਜੋੜ ਮੇਲਾ ਹੋ ਗਿਆ।
ਹੂੰ ਚਲੋ ਬਾਕੀ ਅਸੀਂ ਤਾਂ ਪਕੌੜੇ ਲੈ ਲੈਨੇ ਜੀ, ਹੁਣ ਚਾਹ ਪੀਵਾਂਗੇ ਚੱਲ ਕੇ।
ਜਾ ਕੇ ਚਾਹ ਬਣਾ ਕੇ ਖਾਓ।
ਚਾਹ ਬਣਾ ਕੇ ਫੇਰ ਖਾਵਾਂਗੇ।
ਹਾਂ, ਤੇ ਉਦਾਂ ਪਕੌੜੇ ਬਹੁਤ ਮਿਲਦੇ ਨੇ ਸਵੀਟ ਸ਼ਾਪਸ ਤੋਂ ਇੱਥੋਂ ਜਿੱਥੋਂ ਮਰਜ਼ੀ ਲੈ ਲਓ, ਪਰ ਜਿਹੜੇ ਮੇਲੇ ਵਾਲੇ ਪਕੌੜੇ ਨੇ ਨਾ,
ਕਿਰਨ ਨੂੰ
ਇਹ ਸਾਰੇ ਸਵਾਦ ਜਲੇਬੀਆਂ ਦੇ ਪਕੌੜੇ,
ਇਹ ਨਹੀਂ ਕਿਸੇ ਪਾਸੇ ਮਿਲਦੇ ਬਾਈ, ਇਹ ਤਾਂ ਇੱਥੋਂ ਮੇਲਿਆਂ 'ਚੋਂ ਹੀ ਮਿਲਦੇ ਨੇ।
ਜਲੇਬੀ
ਮਣਾ ਤੈਨੂੰ ਦਰਵਾਜ਼ਾ ਖੋਲਣ ਨੂੰ ਕਿਹਾ ਸੀ, ਤੈਨੂੰ ਕੁੰਡਾ ਖੋਲਣ ਥੋੜੀ ਹੈ।
ਦੇ ਆ ਦਰਵਾਜ਼ਾ ਤੋੜ।
ਇਹ ਕੀ ਕਰਤਾ ਈ? ਇਹ ਕੀ ਕਰਤਾ ਈ ਹੈ?
ਲੱਗ ਗਿਆ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਦਇਆ ਦਇਆ ਬਣ ਗਿਆ ਤੂੰ ਤਾਂ, ਦਇਆ
ਦਇਆ ਕੁਛ ਗੜਬੜ ਹੈ।
ਗਿਆ ਕੁਛ। ਲਓ ਜੀ, ਪਹੁੰਚ ਚੁੱਕੇ ਆ ਤਾਜੀ ਕੇ ਘਰੇ। ਹੁਣ ਪੀਵਾਂਗੇ ਚਾਹ, ਖਾਵਾਂਗੇ ਪਕੌੜੇ, ਨਿਊ ਈਅਰ ਕਰਦੇ ਆ ਸੈਲੀਬ੍ਰੇਟ ਮਾੜਾ ਮੋਟਾ। ਸਾਰੇ ਜਣੇ ਇਕੱਠੇ ਹੋਏ ਆ। ਸੋ ਬਾਕੀ ਜੁੜੇ ਰਹੋ ਵਲੌਗ ਦੇ ਨਾਲ। ਜੇ ਵਲੌਗ ਵਧੀਆ ਲੱਗਦਾ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਸਤਾ ਸਸਤਾ ਨਵਾਨ ਸੰਧੂ, ਨਵਾਨ ਸੰਧੂ ਪੱਗ ਥੋੜੀ ਬੰਨ੍ਹਦਾ।
ਓਏ ਪਰ ਉਹ ਐਨਕਾਂ ਤੇ ਇਹੋ ਜਿਹੀ ਪਾਉਂਦਾ।
ਤੇ ਉਹਨਾਂ ਨੇ।
ਆ ਲੈ ਨੂੰ
ਪਕੌੜੇ ਦੇ ਆਪਣੇ ਵਿਚਾਰੇ ਮੁਰਝਾ ਗਏ, ਠੰਡੇ ਹੋ ਗਏ,
ਕੋਈ ਨਹੀਂ,
ਛੱਡਿਆ ਸੀ ਤਾਂ ਵੀ ਨਹੀਂ।
ਛੱਡਣੇ ਸੀ ਤਾਂ ਵੀ ਨਹੀਂ।
ਛੱਡਣੇ ਅਸੀਂ ਤਾਂ ਵੀ।
ਇਹ ਹੈ ਜੀ ਸਾਡੀ ਨਿਊ ਈਅਰ ਦੀ ਸੈਲੀਬ੍ਰੇਸ਼ਨ, ਹਨਾ?
ਬੋਲ ਵਿੱਚ ਕੀ ਖਾ ਰਹੇ ਹੈ?
ਕੀ ਖਾ ਰਹੇ ਹੋ? ਹੈ ਪਕੌੜੇ।
ਪਕੌੜੇ। ਮੈਂ ਨਹੀਂ, ਇਹਦੇ ਚ ਪਾ ਲਾ ਸੌਸ।
ਜਿੱਦਾਂ ਤੱਕ ਤੁਸੀਂ ਖੋਲਣਾ ਵਾ।
ਲਓ ਜੀ, ਬੰਦੇ ਸਾਡੇ ਪਹੁੰਚ ਚੁੱਕੇ ਨੇ। ਇੱਕ ਹੋਰ ਬੰਦਾ ਪਹੁੰਚ ਚੁੱਕਿਆ।
ਦਿਹਾੜੀ ਦਾ ਸੱਤਵਾਂ ਅੱਠਵਾਂ ਚਾਹ ਦਾ ਕੱਪ ਪੀ ਕੇ ਹੁਣ ਅਸੀਂ ਸਲਾਹ ਬਣਾਉਂਦੇ ਹਾਂ ਅਗਲੀ। ਚਾਰਜ ਫੇਰ ਨਹੀਂ ਲਾਇਆ ਤੂੰ?
ਫੋਨ ਆ ਗਿਆ ਸੀ।
ਲਵਾ ਕੇ ਮੇਰਾ ਫੋਨ ਵੀ ਮਾਮਾ।
ਉਹ ਵੇਖੋ, ਮੱਲ ਮਾਰ ਲਈ।
ਜਾ ਯਾਰ, ਲੈ।
ਹੋਏ ਹੋਏ।
ਉਹ ਲੇਡੀ ਫੈਲਕਨ।
ਇੱਧਰ ਤੇ ਇੱਧਰ ਕਹਦੇ, "Hello guys, happy new year" ਕਹਦੇ। ਇੱਧਰ ਇੱਧਰ ਵੇਖ ਕੇ, "Hello guys, happy new year."
Hello guys, happy new year.
ਹਾਂ, ਅੱਗੇ। ਲਓ ਜੀ, ਆਪਾਂ ਆਇਆ ਹੁਣ ਬਾਹਰ ਥੋੜਾ ਜਿਹਾ ਮਾਰਕੀਟ ਸ਼ਾਰਕਟ ਘੁੰਮਣ, ਤੇ ਨਾਲ ਹੈ ਜੀ ਦਮਨ ਸਿੰਘ। ਦੋ ਬੰਦੇ ਸਾਡੇ ਗਾਇਬ ਨੇ, ਇੱਕ ਸਬਜ਼ੀ ਲਈ ਜਾਂਦਾ, ਇੱਕ ਇੱਧਰ ਕੈਮਿਸਟ ਵਾਲਿਆਂ ਦੇ ਗਿਆ ਹੋਇਆ, ਥੋੜਾ ਜਿਹਾ ਕੰਮ ਆ। ਸੋ ਇਹੀ ਆ ਸਾਡਾ ਨਿਊ ਇਅਰ, ਪਹਿਲਾ ਦਿਨ ਸਾਲ ਦਾ। ਤੇ ਅੱਜ ਦੇ ਦਿਨ 'ਚ ਵੈਸੇ ਕੁਝ ਖਾਸ ਨਹੀਂ ਕੀਤਾ ਅਸੀਂ, ਪਰ ਚਲੋ ਸ਼ੁਰੂਆਤ ਬਾਬੇ ਦੇ ਨਾਂ ਤੋਂ ਕੀਤੀ ਆਪਾਂ, ਤੇ ਉਮੀਦ ਕਰਦੇ ਹਾਂ ਵੀ ਇਹ ਸਾਲ ਆਪਣਾ ਵਧੀਆ ਜਾਊਗਾ ਤੇ ਬਾਕੀ ਸਾਰਿਆਂ ਦਾ ਵੀ ਵਧੀਆ ਜਾਊਗਾ। ਤੇ ਉਮੀਦ ਕਰਦਾ ਤੁਸੀਂ ਸਾਡਾ ਵਲੌਗ ਇੰਜੋਏ ਕਰ ਰਹੇ ਹੋ। ਇੰਜੋਏ ਕਰ ਰਹੇ ਹੋ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਆਪਾਂ ਹੁਣ ਪਹੁੰਚ ਗਏ ਹਾਂ ਘਰੇ, ਤਾਇਆ ਜੀ ਕੇ ਘਰੇ। ਅੱਜ ਰੋਟੀ ਪਾਣੀ ਦਾ ਪ੍ਰੋਗਰਾਮ ਹੈ, ਨਿਊ ਇਅਰ ਸੈਲੀਬ੍ਰੇਟ ਕਰਦੇ ਹਾਂ, ਤੇ ਤੁਸੀਂ ਵੀ ਸਾਰੇ ਜਣੇ ਆਪੋ ਆਪਣੇ ਪਰਿਵਾਰਾਂ ਦੇ ਨਾਲ ਨਿਊ ਇਅਰ ਸੈਲੀਬ੍ਰੇਟ ਕਰੋ। ਤੇ ਬਸ ਅੱਜ ਦੇ ਵਲੌਗ ਵਿੱਚ ਇੰਨਾ ਹੀ, ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਨਾਲ। Bye bye.